তাম <laughs> ভ <laughs> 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 ਆ ਕੇ ਸਤਿ ਸ਼੍ਰੀ ਅਕਾਲ ਮੁਬਾਰਕਾ ਇਹ ਢੋਲੇ ਵਾਲੇ ਪਿੰਡ ਢੋਲੇ ਵਾਲਾ ਮਾਜੀ ਸ਼ੀਤਪੁਰ ਵੱਲੋਂ ਚਾਹ ਪਾਣੀ ਦਾ ਚਾਹ ਪਾਣੀ ਬਰੈਡ ਦਾ ਲੰਗਰ ਲਾਗਿਆ ਸਾਰੀ ਸੰਗਤ ਦਾ ਸਾਕੀ ਜਾਨ ਜੀ ਢੋਲੇ ਵਾਲੀ ਮਾਜੀ ਸ਼ੀਤਪੁਰ ਸਾਹਿਬ ਦੇ ਬਾਈ ਜੀ ਗੁਰੂ ਫਤਿਹ ਜੀ ਅੱਜ ਤਾਂ ਤਾਂ ਜੀ ਅਰਦਾਸ ਜੀ ਮਹਾਰਾਜ ਦਾ ਜੰਮ ਕੇਲਾ ਮਨਾਇਆ ਜਾ ਰਿਹਾ ਸੂ ਸੰਤਾਂ ਨੂੰ ਲੱਖ ਲੱਖ ਮੁਬਾਰਕਾਂ ਬੁਲਾਈ ਜੀ ਸਹਿਤਾਂ ਕਾਲਿਸਨਾ ਦਾ ਸਾਵਾ ਵਾਈਗੋਜੀ ਕੀ ਫਤੇ ਜੀ ਨੂੰ ਰਵਿਦਾਸ ਜੀ ਮਹਾਰਾਜ ਦੇ 699 ਤੋਂ 8 ਲੱਖ ਲੱਖ ਵਧਾਇਆ ਹੋਣ ਅੱਜ ਗੁਰਦੁਆਰਾ ਭਗਤ ਰਵਿਦਾਸ ਦੇ ਢੋਲੇਵਾਲੋਂ ਕੋ ਜਿਹੜਾ ਨਗਰ ਕੀਰਤਨ ਸਜਾਇਆ ਜਾ ਰਿਹਾ ਇਸ ਦੇ ਵਿੱਚ ਸੰਕਤਾਂ ਦਾ ਜੇ ਘੱਟ ਘੱਟਾ ਮਾਰਦੇ ਇਕੱਠ ਜਿਹੜਾ ਸ਼ਾਮਿਲ ਆ ਤੇ ਸੰਤਾਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਤੇ ਇਹ ਨਗਰ ਕੀਰਤਨ ਜਿਹੜੇ ਗੁਰੂ ਰਵਿਦਾਸ ਵਾਹੀ ਦੇ ਪ੍ਰਕਾਸ਼ ਪੁਰਬ ਇੱਕ ਫਰਵਰੀ ਦੇ ਸੰਬੰਧ ਦੇ ਵਿੱਚ ਮਨਾਇਆ ਜਾ ਰਿਹਾ ਹੈ ਤੇ ਸਾਰੇ ਸੰਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮਾਂ ਦੇ ਵਿੱਚ ਹਿੱਸਾ ਬਣ ਕੇ ਵੱਧ ਤੋਂ ਵੱਧ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਜਿਹੜਾ ਏਰੀਆ ਪੈ ਜਾਂਦਾ ਜਿੱਥੇ ਆਪਾਂ ਟਮਟਮਾ ਸਵਾਗਤ ਕਰਦੇ ਏ ਢੋਲੇਵਾਲ ਪਿੰਡ ਦਾ ਏਰੀਆ ਜੀ ਗੁਰਦੁਆਰਾ ਭਗਤ ਰਵਿਦਾਸ ਜੀ ਢੋਲੇਵਾਲ ਬੰਦੂਆ ਜਿਹੜਾ ਨਗਰ ਕੀਰਤਨ ਜਿਹੜਾ ਉੱਥੇ ਆਇਆ ਜੋ ਸ਼ੋਭਾ ਯਾਤਰਾ ਅੱਜ ਲੱਗ ਰਹੀ ਹੈ ਉਹਦੇ ਉਪਲਬਧ ਦੇ ਵਿੱਚ ਅਸੀਂ ਭਾਈ ਦੁਵਾਰਾ ਭਾਈ ਰਾਮ ਸਿੰਘ ਸਾਡੀ ਸਮਰਚਕ ਟੀਮ ਦੇ ਬੰਨਿਓ ਉਹਨਾਂ ਨੂੰ ਜੀ ਆਇਆਂ ਆਖਦੇ ਆ ਅਤੇ ਮੈਂ ਆਪਣੀ ਟੀਮ ਬੰਨਿਓ ਆਮ ਪਾਰਟੀ ਬੰਨਿਓ ਕੀ ਉਹਨਾਂ ਨੂੰ ਜੀ ਆਇਆਂ ਆਖਦੇ ਆ ਇਸ ਤਰ੍ਹਾਂ ਦੇ ਉਪਰਾਲੇ ਕਰਕੇ ਸਾਡੇ ਮੁਹੱਲੇ ਦੇ ਜੋ ਭਾਈਚਾਰਕ ਸਾਂਝ ਹੈ ਉਹਦੂੰ ਬਹੁਤ ਹੀ ਤੰਦਰੁਸਤੀ ਔਰ ਸਾਂਝੀ ਦਾ ਪ੍ਰਤੀਕ ਮੰਨਿਆ ਜਾਂਦਾ ਡਾਕਟਰ ਮਨਜੀਤ ਪਸ਼ਕਰਮਾ ਕਰੋ ਦੀ ਜੀ ਨੂੰ ਨਹੀਂ ਬੋਲੋ ਤੁਸੀਂ ਤੁਸੀਂ ਬੱਸ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਸਤਿਗੁਰ ਜੀਓ ਲੱਖ ਖੁਸ਼ੀਆਂ ਬਾਤਿਸ਼ਾਈਆਂ ਜੇ ਸਤਿਗੁਰ ਲਗਰ ਕਰੇ ਨਿਮਕ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਸਤਿ ਸ੍ਰੀ ਅਕਾਲ ਸਾਡੇ ਬਹੁਤ ਸਤਿਕਾਰ ਜੋ ਸਾਡੇ ਬਾਪੂ ਜੀ ਤੰਤਰ ਗੁਰੂ ਆਮਦਾਸ ਜੀ ਮਹਾਰਾਜ ਜੀ ਦਾ ਜਿਨ੍ਹਾਂ ਦਾ ਪਹਿਲੀ ਤਰੀਖ ਨੂੰ ਜਨਮ ਦਿਹਾੜਾ ਬੜੇ ਪਿਆਰ ਤੇ ਸ਼ਰਧਾ ਨਾਲ ਸੰਗਤਾਂ ਨੂੰ ਪਕਵੀ ਰਵਿਦਾਸ ਜੀ ਦਾ ਮਿਲਾਇਆ ਜਾ ਰਿਹਾ ਹੈ ਜਿਨ੍ਹਾਂ ਦਾ ਸਵਾਗਤ ਸਾਡੇ ਤੰਤਰ ਗੁਰੂ ਰੋਮੀ ਦਾ ਅੱਜ ਦੇ ਸਮੁੰਦਰ ਵਿੱਚ ਜੋ ਗੁਰਦੁਆਰਾ ਵਿਸ਼ਕਰਮਗਰੋਂ ਦੀ ਭਾਈ ਰਾਮ ਸਿੰਘ ਦੀ ਸਮੁਤੀ ਕਮੇਟੀ ਵੱਲੋਂ ਆਈਓ ਸੰਗਤ ਦਾ ਪੰਜਾਂ ਪਿਆਰਾਂ ਦਾ ਗੁਰਗੰਨ ਸਾਹਿਬ ਜੀ ਦਾ ਸਤਿਕਾਰ ਕੀਤਾ ਜਾ ਰਿਹਾ ਹੈ ਉਹਨਾਂ ਦੇ ਸਰਪਾ ਦੇ ਕੇ ਗੁਰੂ ਮਾਰਾ ਅਸ਼ੀਰਵਾਦ ਦਿੱਤੀ ਜਾਂਦੀ ਹੈ ਮੈਂ ਆਪਣੇ ਵੱਲੋਂ ਗੁਰਦੁਆਰਾ ਪੰਥ ਕਮੇਟੀ ਵੱਲੋਂ ਆਈਓ ਸੰਗਤ ਨੂੰ ਤੇ ਜਨਰਲ ਦਾ ਬਹੁਤ ਧੰਨ ਜੀ ਜੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੰਦਨ ਭਗਤ ਰਵਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਗੁਰਦੁਆਰਾ ਭਗਤ ਰਵਦਾਸ ਜੀ ਢੋਲੇਵਾਲ ਤੋਂ ਅੱਜ ਇੱਕ ਵਿਸ਼ਾਲ ਨਗਰ ਕੀਰਤਨ ਆਰੰਭ ਕੀਤਾ ਗਿਆ ਹੈ ਜਿਸ ਦੇ ਵਿੱਚ ਸੰਗਤਾਂ ਤੋਂ ਇਲਾਵਾ ਜਿਹੜੇ ਗੱਤਕਾ ਪਾਰਟੀਆਂ ਪੰਜ ਪਿਆਰੇ ਚਾਰ ਸਾਹਿਬ ਜਾਦੇ ਹੋਰ ਨਿਸ਼ਾਨ ਸਾਹਿਬ ਵਾਲੇ ਤੇ ਜਿਹੜੀਆਂ ਸ਼ਬਦ ਕੀਰਤਨ ਜੈਤਬੰਦੀਆਂ ਉਹ ਸ਼ਬਦ ਕੀਰਤਨ ਕਰਦੀਆਂ ਹੋਈਆਂ ਨਗਰ ਦੇ ਵਿੱਚ ਜਾਰੀਆਂ ਮਹਾਰਾਜ ਜੀ ਅਗਵਾਈ ਸਤਸੰਗਤ ਸਾਹਿਬ ਜੀ ਦੀ ਅਗਵਾਈ ਅਤੇ ਪੰਜਾ ਪਿਆਰੇ ਦੀ ਅਗਵਾਈ ਦੇ ਵਿੱਚ ਇਹ ਸਾਰਾ ਨਗਰ ਕੀਰਤਨ ਜੋ ਹੈ ਆਰੰਭ ਕੀਤਾ ਗਿਆ ਵਾਹਿਗੁਰੂ ਜੀ ਕਿਰਪਾ ਕਰਨ ਸੰਗਤਾਂ ਨੂੰ ਇਸੇ ਤਰ੍ਹਾਂ ਆਪਣੇ ਨਾਮ ਦੇ ਨਾਲ ਜੋੜਨ ਜੋ ਰੂਪਸ਼ਟ੍ਰੀ ਦਾ ਪ੍ਰਕਾਸ਼ ਜਿਹੜਾ ਹੈ ਉਹ ਕਮੇਟੀ 14 ਦੇ ਨਾਲ ਬਣਾਇਆ ਜਾ ਰਿਹਾ ਹੈ ভাই ਤੁਸੀਂ ਕਿਰਪਾ ਕਰ ਅੱਜ ਇਸ ਤਰ੍ਹਾਂ ਇਸ਼ਾਰੇ ਇੱਕਵੇਂ ਕੋ ਕਰਕੇ ਸਾਰੀਆਂ ਸ਼ਕਤਾਂ ਦਾ ਇਕੱਠ ਕਰਕੇ ਆਪਾਂ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਵਿੱਚ ਬਣਾਉਣ ਦਾ ਯਤਨ ਕਰਾਂਗੇ ভাই ਤੁਸੀਂ ਕਿਤਾ ਕਲਪਾ ਜੀ ভাই ਬੋਲੋ ਬੋਲਣਾ ਹੈ ਜੇ ਹੋਵੇ ਆ ਆ ਸਤਿਗੁਰੂ ਬੋਲ ਦਸ ਨਾਮ ਸ੍ਰੀ ਭਾਈ ਗੁਰਪੋ ਅੰਮ੍ਰਿਤ ਨਾਮ ਸ੍ਰੀ ਭਾਈ ਗੁਰਪੋ ਸਤਿਗੁਰੂ ਨਾਮ ਜੀ ਨਿਵਾਸ ਗੁਰਪੋ ਸਤਿਗੁਰੂ ਨਾਮ ਸ੍ਰੀ ਭਾਈ ਗੁਰਪੋ ਦਸ ਨਾਮ ਸ੍ਰੀ ਭਾਈ ਗੁਰਪੋ